ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਨਮਸਕਾਰ ਜੀ। ਅੱਜ ਜੀ ਫੇਰ ਮੰਗਲਵਾਰ ਜੀ, ਮੰਗਲਵਾਰ ਬਾਰੇ ਦੱਸੋ ਜੀ।
ਮੰਗਲ ਵੀ ਮੰਗਲ ਤੇ ਅਮੰਗਲ ਦੋ ਚੀਜ਼ਾਂ ਨੇ। ਆਪਣਾ ਜੀਵਨ ਮੰਗਲ ਨਹੀਂ ਹੁੰਦਾ ਜਦੋਂ, ਫਿਰ ਬੰਦਾ ਉਲਝ ਜਾਂਦਾ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਮਾੜਾ ਹੀ ਹੋਈ ਜਾਂਦਾ, ਗਲਤ ਹੀ ਹੋਈ ਜਾਂਦਾ ਹਨਾ, ਤਾਂ ਉੱਥੋਂ ਪਤਾ ਲੱਗਦਾ ਵੀ ਇਹਦਾ ਮੰਗਲ ਵਿਗੜਿਆ ਹੋਇਆ। ਜਦੋਂ ਕੰਮ ਰਿਸਪੌਂਸ ਨਹੀਂ ਮਿਲਣਾ, ਜੇ ਕੰਮ ਕਰਿਆ ਉਹਦੀ ਕਦਰ ਨਾ ਪੈਣੀ ਹਨਾ। ਜਿੰਨਾ ਬੱਚਾ ਪੜ੍ਹਦਾ ਉਹਦੇ ਨੰਬਰ ਨਾ ਆਉਣੇ ਉਹਨਾਂ ਬਰਾਬਰ। ਤੇ ਹੋਰ ਮੰਗਲ ਜਿਵੇਂ ਦੁਰਗਾ ਹੈ, ਇਹਦੇ ਵਿੱਚ ਮਹਾਰਾਜ ਮਾਤਾ ਦੇ ਚੱਲ ਰਹੇ ਨੇ, ਦੁਰਗਾ ਦੀ ਪੂਜਾ ਕਰਨੀ ਚਾਹੀਦੀ ਹੈ, ਲక్ష్ਮੀ, ਸਰਸਵਤੀ, ਠੀਕ ਹੈ ਜੀ।
ਠੀਕ
ਜੇ ਕਿਸੇ ਨੂੰ ਮਤਲਬ ਗਿਆਨ ਘੱਟ ਆ, ਮਤਲਬ ਪੜ੍ਹਾਈ ਦਾ ਜਾਂ ਹੋਰ, ਉਹ ਬਸੰਤ ਪੰਚਮੀ ਨੂੰ ਮਖਿਆਲ ਨਾਲ ਜੀਭ ਤੇ ਓਮ ਸਰਸਵਤੇ ਲਿਖੇ।
ਜੀ।
ਅਨਾਰ ਦੀ ਕਲਮ ਹੋਵੇ, ਅਨਾਰ ਦੀ ਕਲਮ ਡਾਹਣੀ ਜੀ ਏਦਾਂ ਡੱਕਾ ਲੈ ਕੇ, ਜੇ ਆਪ ਨਾ ਲਿਖੇ ਤਾਂ ਹੋਰ ਤੋਂ ਲਿਖਵਾ ਲਵੇ ਹਨਾ, ਸੰਸਕ੍ਰਿਤ।
ਠੀਕ ਹੈ ਜੀ।
ਤੇ ਉਹਦੇ ਨਾਲ ਗਿਆਨ ਵਿਦਿਆ ਮੰਗਲ ਹੁੰਦਾ, ਜਿਹੜੀ ਜ਼ਬਾਨ ਹੁੰਦੀ ਆ ਉਹਦੇ ਨਾਲ ਮਿੱਠੀ ਰਹੂ ਸਾਲ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਫਿਰ ਦੁਰਗਾ ਦਾ ਮੰਤਰ ਪੜ੍ਹਨਾ ਚਾਹੀਦਾ। ਸਰਬ ਮੰਗਲੇ ਮੰਗਲਾ ਸਿਵੇ ਸਰਬੱਤ ਸਾਧ ਕੇ ਸ਼ਰਨ ਜੇ ਤਮ ਕੇ ਗੌਰੀ ਨਾਰਾਇਣੀ ਨਮਸਤੇ। ਇਹ ਸਾਰਿਆਂ ਮੰਗਲ ਮੰਤਰ ਆ ਮਾਤਾ ਦੁਰਗਾ ਦਾ, ਸਾਰੀਆਂ ਨੌਵਾਂ ਦਾ ਹੀ ਮੰਗਲ ਮੰਤਰ ਕਰਨਾ ਚਾਹੀਦਾ।
ਠੀਕ।
ਹਨੂਮਾਨ ਦਾ ਚਲੀਸਾ ਸੁਣਨਾ ਚਾਹੀਦਾ। ਸ਼ਨੀਵਾਰ ਨੂੰ ਸ਼ਨੀਦੇਵ ਦਾ ਵੀ, ਹਨੂਮਾਨ ਜੀ ਦਾ ਚਲੀਸਾ ਤੇ ਸ਼ਨੀਦੇਵ ਦਾ ਆਰਤੀ ਕੁਛ ਨਾ ਕੁਛ ਤਾਂ ਸੁਣਨਾ ਚਾਹੀਦਾ ਹਰ ਰੋਜ਼। ਹੋਰ ਸਵਾਲ?
ਹੋਰ ਜੀ, ਜਿਵੇਂ ਤੁਸੀਂ ਕਹਿੰਦੇ ਸੀਗੇ ਬਈ ਲਾਲ ਕੱਪੜੇ ਵਿੱਚ ਬੰਨ੍ਹ ਕੇ ਚੀਜ਼ਾਂ ਰੱਖਣੀ ਚਾਹੀਦੀਆਂ ਨੇ ਹੈ ਨਾ, ਕਿੱਟ ਮੰਗਲਵਾਰ ਨੂੰ, ਉਹ ਕੀ ਕੀ ਸੀਗਾ ਜੀ?
ਉਹਦੇ ਵਿੱਚ ਇੱਕ ਲਾਲ ਕੱਪੜਾ ਲੈ ਲਓ, ਜਿਹੜਾ ਆਪ ਕਰੂਗਾ ਉਹਨੂੰ ਵੀ ਪਰਸੈਂਟੇਜ ਫਰਕ ਪਊਗਾ। ਤੇ ਇੱਕ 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 ਰੁਪਈਆ ਸਿੱਕਾ, ਇੱਕ ਲੌਂਗ ਤੇ ਇੱਕ ਇਲਾਇਚੀ ਛੋਟੀ ਹਰੀ, ਪੀਲੀ ਸਰੋਂ ਪਾ ਲਵੇ ਭਾਈ ਵਿੱਚ। ਇੱਕ ਚੀਜ਼ ਉਹਦੇ ਵਿੱਚ ਹੋਰ ਰੱਖ ਦਿਓ, ਪੰਜ ਕਰ ਦਿਓ। ਪੰਜਵੀਂ ਚੀਜ਼ ਉਹਦੇ ਵਿੱਚ ਤਾਂਬਾ ਪਾ ਦਿਓ, ਤਾਰ ਗੋਲ ਕਰਕੇ। ਤੇ ਇਹਨਾਂ ਪੰਜਾਂ ਨੂੰ ਜਿੱਥੇ ਵੀ ਕੋਈ ਸਿੱਧੀ ਆ, ਮਤਲਬ ਸਿੱਧ ਕਰਨਾ ਪੈਂਦਾ ਹੈ, ਜਾਂ ਜਿਹਦਾ ਤਪ ਤਪ ਵੱਧ ਹੋਵੇ ਉਹਦੇ ਕੋਲੋਂ ਉਹਦੇ ਵਿੱਚ ਹਵਨ ਵਗੈਰਾ ਇੱਦਾਂ ਹਨਾ, ਦਾਨ ਪੁੰਨ ਕਰਕੇ ਉਹਨੂੰ ਰੱਖਦਾ, ਉਹ ਮੰਗਲ।
ਹਾਂਜੀ।
ਤੇ ਉਹ ਗੱਲ ਆ ਵੀ ਉਹਦੇ ਵਿੱਚ ਤੰਤਰ ਮੰਤਰ ਯੰਤਰ ਸਾਰੇ ਆ ਜਾਂਦੇ ਨੇ ਇਹਦੇ ਵਿੱਚ। ਤੇ ਉਹ ਵਿੱਚ ਪਾ ਕੇ ਪੋਟਲੀ ਬੰਦ ਕਰਕੇ ਉਹਦਾ ਜਾਪ ਜੂਪ ਕਰਵਾ ਕੇ, ਜਿੱਥੇ ਆਪਾਂ ਮਤਲਬ ਬੰਦਗੀ ਕਰਦਾ ਕੋਈ ਵੀ, ਜਿੱਥੇ ਧੂਪ ਬੱਤੀ ਲਾਉਂਦਾ ਉੱਥੇ ਰੱਖ ਕੇ ਭੋਗ ਭੋਗ ਲਵਾ ਕੇ ਜਿਹੜਾ ਆਪ ਬੰਦਾ ਛਕਦਾ, ਤੇ ਉੱਥੇ ਫਿਰ ਉਹ ਜੇਬ 'ਚ ਪਰਸ 'ਚ ਰੱਖੇ ਜਾਂ ਤਿਜੋਰੀ 'ਚ।
ਹਾਂਜੀ। ਹਾਂਜੀ।
ਠੀਕ ਆ ਜੀ। ਇੱਕ ਮੰਗਲ ਦਾ ਹੋਰ ਆ, ਜਿਹੜੀ ਇੱਟ ਦਾਨ ਕਰਨੀ ਚਾਹੀਦੀ ਆ, ਸਾਰਿਆਂ ਨਾਲੋਂ ਬੜਾ ਮੰਗਲ ਦਾ ਦਾਨ ਆ ਭੱਠੀ ਦਾ।
ਠੀਕ ਹੈ।
ਜਾਂ ਜਿਵੇਂ ਪਹਿਲਾਂ ਤੰਦੂਰ ਹੁੰਦੇ ਸੀ, ਰੋਟੀ ਭੱਠੀ 'ਚ ਪਕਾ ਕੇ ਦੇਣੀ, ਇਹ ਵੀ ਮੰਗਲ ਦਾ ਸਾਰਿਆਂ ਨਾਲੋਂ ਬੜਾ ਦਾਨ ਆ ਵੀ ਇੱਟ ਦਓ, ਪੱਕੀ ਹੋਈ ਨਵੀਂ, ਐ ਨਹੀਂ ਵੀ ਪੁਰਾਣੀ।
ਠੀਕ।
ਤੇ ਮੰਗਲ ਦਾ ਸਾਰਿਆਂ ਨਾਲੋਂ ਬੜਾ ਉਪਾਅ ਆ। ਠੀਕ ਆ ਜੀ।
ਠੀਕ ਹੈ
ਹੋਰ ਕੋਈ ਕਥਾ ਸੁਣਨੀ ਆ ਮੰਗਲ ਦੀ?
ਹੋਰ ਮਹਾਰਾਜ, ਆਪਾਂ ਜਿਵੇਂ ਦੇਖਦੇ ਆ ਵੀ ਹਿੰਦੂ ਧਰਮ 'ਚ ਗਣੇਸ਼ ਜੀ ਬਹੁਤ ਪੂਜੇ ਜਾਂਦੇ ਨੇ ਜੀ, ਮੰਗਲ ਮੰਗਲ ਮੰਨਦੇ ਨੇ ਹੈ ਨਾ ਉਹਨਾਂ ਨੂੰ।
ਇਹ ਤਾਂ ਹੈ ਹੀ ਮੰਗਲ ਆ ਯਾਰ।
ਉਹਨਾਂ ਬਾਰੇ ਹਾਂਜੀ, ਉਹਨਾਂ ਬਾਰੇ ਦੱਸੋ ਜੀ ਫਿਰ ਕੋਈ ਕਥਾ।
ਬਿਲਕੁਲ। ਹੂੰ। ਇਹ ਜਿਹੜੇ ਗਣੇਸ਼ ਮਹਾਰਾਜ ਜੀ ਸੀਗੇ, ਹਿੰਦੂ ਧਰਮ ਦੇ ਸ਼ਿਵ ਜੀ ਦੇ ਪੁੱਤਰ ਨੇ ਇਹ।
ਹਾਂਜੀ।
ਪਾਰਵਤੀ ਨੇ ਬਣਾਏ ਸੀ ਮਹਾਰਾਜ, ਮਾਤਾ ਨੇ ਆਪਣੇ ਮੈਲ ਤੋਂ ਕਹਿ ਲਾ, ਉਹਦੇ ਕੋਈ ਹੈ ਹੀ ਨਹੀਂ ਸੀ ਕੋਈ ਅੰਗ ਰਕਸ਼ਕ। ਇਹ ਫਿਰ ਮੈਲ ਤੋਂ ਤਿਆਰ ਕਰਕੇ ਰਿੱਧੀ ਸਿੱਧੀ ਨਾਲ ਪਾ ਕੇ ਇਹਦੇ ਵਿੱਚ ਜਾਨ ਪਾਤੀ ਸੀ, ਇਹ ਬੱਚਾ ਬਣਾਤਾ ਸੀਗਾ। ਤੇ ਮਹਾਦੇਵ ਆਏ, ਉਹ ਇਸ਼ਨਾਨ ਕਰਦੀ ਸੀ ਮਾਤਾ, ਉਹ ਗਣੇਸ਼ ਮਹਾਰਾਜ ਨੂੰ ਖੜਾਤਾ ਉੱਥੇ। ਤੇ ਫਿਰ ਉਹ ਮਹਾਰਾਜ ਜੀ, ਸ਼ਿਵ ਜੀ ਮਹਾਰਾਜ ਜੀ ਜਦੋਂ ਆਏ, ਉਹ ਕਹਿੰਦੇ ਵੀ ਵੀ ਤੂੰ ਇੱਥੇ ਖੜਾ, ਵੀ ਮੈਂ ਪਾਰਵਤੀ ਨੂੰ ਮਿਲਣਾ।
ਹਾਂਜੀ।
ਉਹ ਕਹਿੰਦਾ ਮੈਂ ਲੜਕਾ ਐ, ਵੀ ਮੈਂ ਪਾਰਵਤੀ ਦਾ ਪੁੱਤ ਆ। ਉਹ ਕਹਿੰਦੇ ਵੀ ਪਾਰਵਤੀ ਦੇ ਕੋਈ ਪੁੱਤਰ ਹੀ ਨਹੀਂ ਹੈਗਾ, ਵੀ ਮੈਂ ਉਹਦਾ ਪਤੀ ਆ। ਉਹਨਾਂ ਦਾ ਫਿਰ ਯੁੱਧ ਹੋਇਆ ਉੱਥੇ, ਗਣੇਸ਼ ਮਹਾਰਾਜ ਦਾ ਸ਼ਿਵ ਜੀ ਦਾ। ਹੁਣ ਜਿੱਤਣਾ ਤਾਂ ਮਹਾਰਾਜ ਜੀ ਨੇ ਸੀਗੇ। ਮਹਾਰਾਜ ਜੀ ਸ਼ਿਵ ਜੀ ਨੇ ਤਰਸੂਲ ਮਾਰ ਕੇ ਇਹਦਾ ਗਲ ਲਾਤਾ। ਤੇ ਮਾਤਾ ਜਦੋਂ ਨਹਾ ਕੇ ਆਈ, ਉਹ ਫਿਰ ਮਾਤਾ ਦਾ ਮਾਤਾ ਹੁੰਦੀ ਆ, ਹਲਾਪ ਕਲਾਪ ਕਰਿਆ ਉਹਨਾਂ ਨੇ। ਤੇ ਮਹਾਰਾਜ ਜੀ ਨੂੰ ਕਹਿੰਦੀ ਵੀ ਤੈਂ ਬਹੁਤ ਗੁੱਸੇ 'ਚ ਆ ਗਈ, ਵੀ ਤੈਂ ਬਹੁਤ ਗਲਤ ਕੰਮ ਕਰਿਆ ਇਹ, ਵੀ ਜਦ ਤੈਨੂੰ ਇਹ ਕਹਿੰਦਾ ਸੀ ਮੈਂ ਪੁੱਤਰ ਆ, ਵੀ ਫਿਰ ਤੂੰ ਇਹਦੇ ਨਾਲ ਵਿਧੀ ਨਾਲ ਚੱਲਦਾ ਨਾ।
ਹਾਂਜੀ।
ਪਰ ਮਹਾਰਾਜ ਜੀ ਨੂੰ ਗਣੇਸ਼ ਬਣਾਉਣਾ ਸੀ ਨਾ ਉਹਨਾਂ ਨੇ, ਤੇ ਉਹ ਹਾਥੀ ਦੇ ਨਾਲ ਵੀ ਵਾਅਦਾ ਹੋਇਆ ਹੁੰਦਾ ਸੀਗਾ ਮਹਾਰਾਜ ਜੀ ਦਾ, ਭੋਲੇਨਾਥ ਦਾ।
ਅੱਛਾ।
ਉਹ ਕਹਿੰਦੇ ਵੀ ਅਸੀਂ ਕਿੱਥੇ ਪੂਜੇ ਜਾਵਾਂਗੇ? ਉਹ ਕਹਿੰਦਾ ਕੋਈ ਗੱਲ ਨਹੀਂ, ਦੁਨੀਆ ਤੇ ਹਰ ਇੱਕ ਚੀਜ਼ ਪੂਜੀ ਗਈ ਆ। ਫਿਰ ਇਹ ਲੰਬੀ ਕਹਾਣੀ ਆ। ਫਿਰ ਮਹਾਰਾਜ ਜੀ ਨੇ ਉਹ ਗਣੇਸ਼ ਹਾਥੀ ਦਾ ਗਲ ਲਾਤਾ ਇਹਦੇ ਮਹਾਰਾਜ ਜੀ ਦੇ। ਉਹ ਕਹਿੰਦੇ ਸਾਰਿਆਂ ਨੂੰ ਪਹਿਲਾਂ ਵੀ ਗਣੇਸ਼ ਦੀ ਪੂਜਾ ਹੋਊਗੀ, ਠੀਕ ਆ, ਵੀ ਇਹ ਮੰਗਲਕਾਰੀ ਨੇ ਸਾਰੇ, ਕਈ ਇਹਨਾਂ ਦੇ ਮੰਗਲ ਕਰੇ ਨੇ। ਸਾਰਿਆਂ ਨਾਲੋਂ ਨੇੜੇ ਮਹਾਰਾਜ ਜੀ ਭੋਲੇਨਾਥ ਦੇ ਰਹਿੰਦੇ ਸੀ, ਵੀ ਮੇਰਾ ਪਿਤਾ ਹੈ, ਵੀ ਏਦਾਂ ਹਨਾ ਪੈਦਾ ਕਰਿਆ, ਵੀ ਇਹਨੇ ਬਣਾਇਆ, ਗਲ ਲਾਤਾ ਹਨਾ, ਪੂਜਣ ਲਾਤਾ, ਵੀ ਉਸ ਕਰਕੇ ਗਣੇਸ਼ ਮਹਾਰਾਜ ਜੀ ਨੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੇ ਮੰਗਲ ਆਪਾਂ ਨੂੰ ਦਸਵੇਂ ਪਾਤਸ਼ਾਹ ਨੇ ਦੱਸਿਆ ਵੀ ਹਾਂ ਭਾਈ ਗੁਰੂ ਮਾਨਿਓ ਗ੍ਰੰਥ ਹਨਾ ਜੀ ਮਹਾਰਾਜ। ਕੋਈ ਵੀ ਆਪਣੇ ਮਜ਼ਹਬ ਵਿੱਚ ਰਹਿ ਕੇ ਆਪਣੇ ਗੁਰੂ ਨੂੰ ਖੁਸ਼ ਕਰ ਸਕਦਾ, ਮੰਗਲ ਕਰ ਸਕਦਾ ਹੈ।
ਜੀ।
ਠੀਕ ਹੈ ਜੀ। ਹੋਰ
ਹੋਰ ਜੀ, ਆਪਾਂ ਦਸਵੇਂ ਪਾਤਸ਼ਾਹ ਜੀਆਂ ਦੀ ਵੀ ਲਾਉਂਦੇ ਆ ਹੈ ਨਾ, ਉਹਨਾਂ ਦਾ ਵੀ ਸਰੂਪ ਮੰਗਲਵਾਰ ਨੂੰ, ਉਹਨਾਂ ਬਾਰੇ ਉਹਨਾਂ ਬਾਰੇ ਵੀ ਉਹਨਾਂ ਦੀ ਵੀ ਕੋਈ ਕਥਾ ਦੱਸੋ ਜੀ।
ਹਾਂਜੀ ਹਾਂਜੀ। ਉਹ ਮਹਾਰਾਜ ਸਿੱਖਾਂ ਵਾਸਤੇ, ਸਿੱਖਾਂ ਨੂੰ ਪਤਾ ਹੈ ਵੀ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਜਿਹੜੇ ਸੀਗੇ ਵੀ ਉਹਨਾਂ ਨੇ ਮੰਗਲੇ ਕਰਿਆ, ਮੰਗਲ ਉਹਨਾਂ ਨਾਲ ਹੋਇਆ ਹੀ ਨਹੀਂ। ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ, ਮਹਾਰਾਜ ਜੀ ਕੋਲ ਬਾਜ ਸੀ ਜਿਹੜਾ, ਉਹ ਰਾਹੂ ਕਹਿ ਲਾ, ਸ਼ਨੀ ਦੇਵ ਕਹਿ ਲਾ, ਕੁਛ ਵੀ ਕਹਿ ਲਾ, ਗ੍ਰਹਿ ਤੱਤ ਉਹਨਾਂ ਦੇ ਉੱਤੇ ਸੀਗੇ, ਮਤਲਬ ਉਹਨਾਂ ਦੇ ਹੁਕਮ ਦੇ ਵਿੱਚ।
ਹਾਂਜੀ।
ਜਿਵੇਂ ਰਾਵਣ ਦੇ ਹੁਕਮ ਵਿੱਚ ਨਹੀਂ ਸੀਗਾ, ਉਹ ਤਾਂ ਪੱਟਿਆ ਗਿਆ।
ਹਾਂਜੀ ਹਾਂਜੀ।
ਮਹਾਰਾਜ ਜੀ ਦਸਵੇਂ ਪਾਤਸ਼ਾਹ ਜੀ ਨੇ, ਪੀਰ ਪੈਗੰਬਰ ਨੇ ਤੇਤੀ ਕਰੋੜ ਦੇਵੀ ਦੇਵਤਾ ਉੱਤੇ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਨਾਂ ਨੂੰ ਪ੍ਰਗਟ ਗੁਰਾਂ ਦੀ ਦੇਹ ਕਹਿ ਕੇ ਹਨਾ ਵੀ ਇਹਦੇ ਵਿੱਚੋਂ ਕੱਢਣਾ ਤੁਸੀਂ ਜੋ ਕੁਛ ਹੈ। ਹਾਂ, ਜੇ ਉਹ ਨਹੀਂ ਗੱਲ ਹੈਗਾ ਵੀ ਏਦਾਂ ਆਪਾਂ ਗੁਰੂ ਨੂੰ ਮੰਨਣਾ, ਜੇ ਡਾਕਟਰ ਦੀ ਲੋੜ ਆਪਾਂ ਕਹੀਏ ਵੀ ਜਾਣਾ ਹੀ ਨਹੀਂ ਇੱਥੇ ਗੁਰੂ ਆਜੂ, ਉਹ ਤਾਂ ਮਾੜੀ ਗੱਲ ਆ ਹਨਾ। ਕੋਈ ਵੀ ਸੁੱਖ ਦਾ ਸਾਧਨ ਆਪਾਂ ਨੇ ਤੁਰ ਫਿਰ ਕੇ ਕਿਸੇ ਨਾਲ ਲਿੰਕ ਲਾ ਕੇ ਵਧੀਆ ਬਣਾ ਕੇ ਤੇ ਆਪਾਂ ਗੁਰੂ ਦੀ ਕਿਰਪਾ ਹਨਾ ਪਾ ਸਕਦੇ ਆ।
ਹਮ, ਹਾਂਜੀ।
ਦਾਨ ਕਰਕੇ, ਜਿਹੜਾ ਦਾਨ ਅੱਜ ਕੱਲ੍ਹ ਕਿਸੇ ਦੀ ਆਤਮਾ ਨੂੰ ਸੁਖੀ ਕਰਨਾ ਹਨਾ, ਵੀ ਉਹ ਕਹੇ ਵੀ ਹਾਂ ਵਾਹ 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 ਕਿਆ ਬਾਤ ਹੈ ਨਾ। ਤੇ ਇੱਦਾਂ ਦੀਆਂ ਗੱਲਾਂ ਨੇ ਬਾਈ। ਮੰਗਲ, ਬੁੱਧ, ਸ਼ੁੱਕਰ, ਸ਼ਨੀ ਜਿੰਨੇ ਵੀ ਨੇ ਇਹ ਸਾਰੇ ਪੂਜਣ ਯੋਗ ਨੇ ਮਹਾਰਾਜ ਜੀ।
ਅੱਛਾ ਜੀ।
ਗ੍ਰਹਿ ਤੱਤ ਨਕਸ਼ਤਰ ਗੁਰੂ ਪੀਰ ਪੈਗੰਬਰ ਔਲੀਏ ਹਨਾ, ਉਹ ਨਹੀਂ ਆਪਣੇ ਮਹਾਰਾਜ ਜੀ ਨੇ ਕਿਹਾ ਹੀ ਨਹੀਂ ਵੀ ਇਹਨਾਂ ਨੂੰ ਨਹੀਂ ਤੁਸੀਂ ਮੰਨਣਾ, ਆਪਣੇ ਧਰਮ 'ਚ ਰਹੋ ਕਹਿੰਦੇ ਬਸ। ਉਹ ਮੰਗਲ ਆ ਹਨਾ, ਕਿਸੇ ਨੂੰ ਭੜਕ ਜਾਣਾ ਤਾਂ ਮੰਗਲ ਹੋ ਗਿਆ ਕਿ ਨਾ।
ਹਾਂਜੀ ਹਾਂਜੀ, ਤੁਸੀਂ ਦੱਸਿਆ ਸੀ ਵੀ ਜਦੋਂ ਗ਼ਲਤ ਬੋਲਦਾ ਕੋਈ ਉਹਦਾ ਮੰਗਲ ਖ਼ਰਾਬ ਹੁੰਦਾ।
ਹਾਂ ਫਿਰ ਯਾਰ ਸਰਸਵਤੀ ਜੀਭ ਤੇ ਆ ਸਾਰੀ ਦੁਨੀਆ, ਇਹਦੇ ਨਾਲ ਇਹ ਜਸ ਕਰਾ ਲੈਂਦਾ, ਇਹਦੇ ਨਾਲ ਛਿੱਤਰ ਖਾ ਲੈਂਦਾ।
ਹਮ,
ਕੋਈ ਪੱਥਰ ਤਾਂ ਮਾਰਦਾ ਨਹੀਂ ਹੈਗੇ ਜੀਭ, ਇਹ ਇੱਕ ਧੁਨੀ ਆ, ਇਹ ਇੱਕ ਧੁਨੀ ਨੇ ਹੀ ਸਾਰਿਆਂ ਨੂੰ ਵਿਗਾੜਤਾ ਨਾ।
ਹਾਂਜੀ।
ਮਹਾਭਾਰਤ ਵਿੱਚ ਮਹਾਰਾਜ ਕਹਿੰਦੇ ਯੁੱਧ ਹੋਇਆ, ਉਹ ਭਰਜਾਈ ਸੀ ਹਨਾ, ਫੇਰ ਕੀ ਗੱਲ ਸੀ, ਉਹਨੇ ਵੀ ਤਰਕ ਦੀ ਗੱਲ ਕਹੀ ਵੀ ਅੰਨੇ ਦਾ ਪੁੱਤ ਅੰਨਾ ਹਨਾ। ਉਹ ਚਲੋ ਵੀ ਬੜੇ ਨੇ ਪੀਰ ਪੈਗੰਬਰ ਔਲੀਏ ਨੇ, ਉਹ ਪਾਣੀ ਨਹੀਂ ਕਹਿੰਦੇ ਵੀ ਉਹਨਾਂ ਨੂੰ ਨਮਸਕਾਰ ਆ ਜਿਨ੍ਹਾਂ ਨੇ ਸ- ਸ- ਸੰਸਕ੍ਰਿਤ ਬਣਾਈ ਆ।
ਹਮ,
ਆਪਾਂ ਨੂੰ ਭਾਸ਼ਾ ਬੋਲਣਾ ਕਹਿਣ ਦਾ ਮਤਲਬ ਬੋਲੀ ਆਪਾਂ ਨੇ ਮੇਨ ਮਤਲਬ ਇਹ ਆ, ਆਪਾਂ ਨੇ ਬੋਲੀ ਤੇ ਕਿਹਾ ਵੀ ਇੱਕ ਬੋਲੀ ਉਹ ਬੰਦੇ ਦੀ ਜ਼ਿੰਦਗੀ ਵਿਗਾੜ ਦਿੰਦੀ ਹੈ ਹਨਾ। ਮਹਾਂਪੁਰਸ਼ ਇਹ ਚੀਜ਼ਾਂ ਬੋਲਦੇ ਹੀ ਨਹੀਂ, ਜੇ ਕੋਈ ਮਾੜਾ ਵੀ ਕਹਿੰਦਾ ਕੋਈ ਗੱਲ ਨਹੀਂ ਹਨਾ, ਉਹਨਾਂ ਕੋਲ ਸ਼ਮਤਾ ਹੁੰਦੀ ਆ।
ਹਾਂਜੀ।
ਇਹ ਉਹ ਗੱਲ ਆ ਵੀ ਮੰਗਲ ਕਰਨ ਸਾਰੇ ਮਹਾਰਾਜ ਹਨਾ। ਹੋਰ ਜੀ ਮਹਾਰਾਜ ਮੰਗਲਮਈ ਮੰਗਲ ਹੋ ਜੀ। ਓਮ ਸਮ ਮੰਗਲਾਇ ਨਮः। ਤੇ ਸਾਰੇ ਧਰਮਾਂ ਗੁਰੂ ਗ੍ਰੰਥ ਸਾਹਿਬ ਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।